ਕੁਲਦੀਪ ਬਾਈ, ਕਿਹੜੀ ਲਾਈਨ ਦਾ ਇਹ?
ਇਹ ਬਾਈ ਨਵਰਤਨ ਘੋੜੇ ਦਾ ਮੱਝੁਕੇ ਲਾਈਨ ਚੋਂ ਹੈ।
ਮੱਝੁਕੇ ਲਾਈਨ।
ਹਾਂ, ਕਾਲਾ ਸੀਗਾ ਇਹ ਜਮਾ, ਕਾਲੇ ਤੋਂ ਨੀਲਾ ਹੋਇਆ।
ਠੀਕ ਆ ਬਾਈ, ਕਾਲੇ ਤੋਂ ਹੋਇਆ ਨੀਲਾ। ਹੁਣ ਵੀ ਮਤਲਬ ਕਾਲੇ ਦਾ ਬਾਈ ਪੂਰਾ ਝਲਕਦਾ।
ਹਾਂ ਜੀ ਹਾਂ, ਇਹੋ ਜਿਹਾ ਹੋ ਜੂ ਜੀ।
ਕਿੰਨੇ ਟਾਈਮ ਦਾ ਹੋ ਗਿਆ ਕੁਲਦੀਪ ਬਾਈ?
ਇਹ 4.5 ਸਾਲ ਦਾ ਹੋ ਗਿਆ।
4.5 ਸਾਲ।
ਆ ਬੱਚੀ ਲਿਆਂਦਾ ਸੀ।
ਬੱਚੀ ਪਾ ਰਿਹਾ ਬਾਈ?
ਹਾਂ, ਕਾਲਾ ਘੋੜਾ।
ਇਹ ਚੀਜ਼ਾਂ ਬੱਚੇ ਤੋਂ?
ਨਹੀਂ ਜੀ, ਇਹ ਨਾ 2.5-3 ਸਾਲ ਦਾ, 2.5 ਸਾਲ ਦਾ ਹੋਵੇ ਘੋੜਾ, ਘੋੜੀ, ਉਦੋਂ ਸਿੱਖਦੇ ਆ। ਪਹਿਲਾਂ ਮੈਂ ਬਹੁਤ ਜਾਨਵਰ ਸਿਖਾਉਂਦਾ ਰਿਹਾ, ਪਰ ਹੁਣ ਨਹੀਂ, ਹੁਣ 30,000 ਰੁਪਏ।
ਲਾਈਨ ਕਿਹੜੀ ਚੋਂ ਆਉਂਦਾ ਬਾਈ?
ਉਹ ਬਈ ਐਵੇਂ ਆਪਾਂ ਗੱਪ ਮਾਰੀ ਜਾਈਏ ਫਲਾਨੀ ਲਾਈਨ ਦਾ, ਆਪਾਂ ਲਿਆ ਕੇ ਬੱਚਾ ਤਿਆਰ ਕਰਾਇਆ ਸੀ ਆਪਣੇ ਕੋਲੇ।
ਆ ਡਿੱਗੀ ਪਈ ਆ ਬਾਈ ਤੁਹਾਡੀ ਯਾਰ।
ਉਹਦਾ ਇਹਦਾ ਆਪਾਂ ਨੂੰ ਪਤਾ ਹੈ। ਰਿਜ਼ਲਟ ਉਹਦਾ ਬਹੁਤ ਆ ਗਿਆ, ਘੱਟੋ ਘੱਟ ਬਈ 22-2300 ਘੋੜੀ ਭਰਵਾਈ ਬੈਠਾ ਮੈਂ ਉਹਦੇ ਨਾਲ।
ਅੱਛਾ, 22-2300 ਘੋੜੀ ਫੇਟ ਕਰਤੀ ਬਾਈ, ਹੈਂ?
2 ਸਾਲ
ਬਾਈ, ਬਹੁਤ, 22-2300 ਘੋੜੀ ਕਹਿਣ ਦੀ ਗੱਲ ਨਹੀਂ
ਬਾਹਲੀ ਕਹਿਣ ਦੀ ਗੱਲ ਹੈ ਜੀ। ਰਿਜ਼ਲਟ ਬਹੁਤ ਸੋਹਣਾ ਆਇਆ ਜੀ ਉਹਦਾ।
ਮੇਰੇ ਕੋਲੇ ਬੱਚੀ ਆ ਬਾਈ ਉਹਦੀ।
ਅੱਛਾ ਬਾਈ।
ਜੇ ਅੱਜ ਤੈਨੂੰ ਦਿਖਾ ਦਿਆਂ ਤਾਂ ਤੂੰ ਮੰਨੇਗਾ, ਆਪਦੇ ਪਿਓ ਨੂੰ ਵੀ 21 ਹੋਈ ਖੜੀ ਆ ਇਹਦੀ, ਸ਼ੇਰੂ ਦੀ।
ਠੀਕ ਆ ਬਾਈ।
ਤੇ ਮਗਰ ਉਹਦੇ, ਹਾਂ, ਮਗਰ ਉਹਦੇ ਹੁਣ ਸਮੁੰਦਰ ਦਾ
ਅਸਲ ਬਾਈ ਪਹਿਲਾਂ ਕਾਲਾ ਘੋੜਾ ਸੀ, ਬਹੁਤ ਚੰਗਾ ਘੋੜਾ ਸੀ, ਉਹ ਪੋਸਟਰ ਲੱਗ ਰਿਹਾ, ਪਹਿਲੇ ਨੰਬਰ ਤੇ ਆਉਂਦਾ ਰਿਹਾ ਇਹ ਮੇਲੇ ਚੋਂ।
ਹਾਂ ਹਾਂ ਬਾਈ।
ਉਹਦੇ ਬੱਚੇ ਅਗਲਾ ਕਾਲੇ ਕਾਂਟੇ ਦੇ ਕਹਿ ਕਹਿ ਕੇ ਵੇਚੀ ਗਿਆ। ਨੁਕਰੇ ਦੇ ਬੱਚੇ, ਮੇਰੀ ਗੱਲ ਸੁਣ, ਨੁਕਰੇ ਦੇ ਬੱਚੇ ਹੈਂ, ਇਹ ਫਿਰ ਉਹਦੀ ਡੋਡ ਵਾਲੇ ਪ੍ਰਿੰਸ ਦੇ ਕਹਿ ਕਹਿ ਕੇ ਵੇਚੀ ਗਿਆ। ਆਹ ਆਪਣੇ ਬਾਹਲਾ ਬਾਈ। ਹੁਣ ਮੈਂ ਨਾ ਕਹਤਾ ਵੀ ਮੇਰਾ ਘੋੜਾ ਉਹ ਲਾਈਨ ਦਾ ਹੈ। ਸੱਚ ਹੈ ਹੀ ਨਹੀਂ ਇਹ ਚ।
ਸੱਚ ਹੈ ਹੀ ਨਹੀਂ ਬਾਈ। ਉਹੀ ਗੱਲ, ਕੁਛ ਪੈਸਿਆਂ ਵਾਸਤੇ ਬਾਈ ਬੱਚੇ ਦਾ ਹੱਕ ਮਾਰਨਾ ਬਹੁਤ ਵੱਡੀ
ਹਾਂ ਜੀ।
ਘੋੜੇ ਦਾ ਹੱਕ
ਗਲਤ ਗੱਲ ਆ।
ਹਾਂ ਜੀ।
ਘੋੜੇ ਦਾ ਹੱਕ।
ਪਰ ਘੋੜੇ ਦਾ ਹੱਕ ਮਾਰਨਾ। ਆਪਣਾ ਦਿਲ ਸਾਏਂ ਹੈ। ਆਪਾਂ ਅੱਜ ਤੱਕ ਜਿੰਨੇ ਵੀ ਘੋੜੇ ਪ੍ਰੇਮੀ ਆ, ਸਾਰਿਆਂ ਨਾਲ ਪਿਆਰ ਆਪਣਾ। ਆਪਣਾ ਪਹਿਲੀ ਗੱਲ ਤਾਂ ਇਹ ਚੀਜ਼ ਦਾ ਵਪਾਰ ਹੀ ਹੈ ਨਹੀਂ। ਆਪਣਾ ਤਾਂ ਦਿਲੋਂ ਸ਼ੌਂਕ ਹੈ।
ਬਾਈ ਤੇਰੇ ਵਰਗੇ ਕੁਲਦੀਪ ਸੱਚਾਈ ਤੇ ਖੜਨ ਵਾਲੇ ਬੰਦੇ ਕਾਹਨੂੰ। ਉਹੀ ਗੱਲ, ਹਰੇਕ ਬੰਦਾ ਬਿਜ਼ਨਸ ਤੌਰ ਤੇ ਸੋਚਦਾ।
ਕੋਈ ਐ ਨਹੀਂ ਜੀ।
ਇਹਨਾਂ ਨੂੰ ਵੀ ਦੇਖ ਕੇ ਪਤਾ ਲੱਗਦਾ, ਆਪਣੇ ਦੇਖਣ ਵਾਲੇ ਭਰਾਵਾਂ ਨੂੰ ਵੀ ਸਾਰਿਆਂ ਨੂੰ, ਜਿੰਨੇ ਖੜੇ ਨੇ ਹਨਾ, ਉਹਨਾਂ ਨੂੰ ਵੀ ਇਹ ਚੀਜ਼ ਤਾਂ ਪਤਾ ਲੱਗ ਗਈ ਹੋਊਗੀ।
ਬਾਈ ਹੁਣ ਕਹਿ ਦੇਣਾ ਨਾ ਅਗਲਾ 40 42, 40 42, ਦੋਨੇ ਘੋੜੇ ਜਿਹੜੇ ਮੇਰੇ ਮੁੱਕ ਗਏ, 40 42 ਚਾਲ ਚੱਲਦੇ ਰਹੇ। ਅਗਲਾ ਹੁਣ ਮੰਨ ਕੇ ਚੱਲ ਵੀ ਮੇਲੇ 'ਚ 35 36 ਵਾਲਿਆਂ ਨੂੰ ਇਨਾਮ ਦੇਈ ਜਾਂਦੇ, 35 ਤੇ ਤੁਰਦਾ ਜਿਹੜਾ 36 ਤੇ, ਐ 40 42 ਤੁਰਦੇ ਰਹੇ ਮੇਰੇ ਦੋਨੇ ਘੋੜੇ।
ਠੀਕ ਆ ਬਾਈ।
ਪਰ ਆਪਣਾ ਸਾਥ ਬਹੁਤ ਘੱਟ ਦਿੱਤਾ ਹੈ। ਹੈਂ, ਇੱਕ ਆਪਾਂ ਥੋੜਾ ਜਿਹਾ ਪਹਿਲਾਂ ਮੈਂ ਆਪ ਸੰਗਦਾ ਸੀਗਾ, ਮੂਹਰੇ ਆ ਕੇ ਆਪਾਂ ਇੰਨਾ ਰਾਜੀ ਨਹੀਂ ਸੀਗੇ।
ਰਾਜੀ ਨਹੀਂ ਹੁੰਦਾ ਬਾਈ, ਹੌਲੀ ਹੌਲੀ ਝੱਕਾ ਖੁੱਲਦਾ ਹਨਾ। ਤੇ ਕੁਲਦੀਪ ਬਾਈ, ਇੱਕ ਦਾ ਆਪਦਾ ਨੰਬਰ ਬੋਲ ਦੇ। ਹਾਂ।
70377 ਜੀ।
ਠੀਕ ਆ ਬਾਈ।
69945।
ਤੇ ਬਾਈ ਫਿਰ ਮੈਂ ਪਹਿਲਾਂ ਵੀ ਗੱਲ ਕਰੀ ਜਾਂਦਾ ਸੀ, ਚੋਬਰ ਬਾਈ ਕਰਤਾ ਮਗਰ ਤਿਆਰ?
ਕਰਤਾ ਜੀ ਤਿਆਰ, ਕੋਈ ਨੌਕਰੀਆਂ ਨੂਕਰੀਆਂ ਕੁਛ ਨਹੀਂ ਬਾਈ ਇੱਥੇ। ਜਵਾਕ ਆਹ ਕੰਮ 'ਚ ਪੈ ਜਾਣਾ, ਨਸ਼ੇ ਪੱਤੇ ਤੋਂ ਬਚਣਗੇ।
ਬਾਕੀ ਬਾਈ ਹਨਾ, ਜਿਵੇਂ ਜਵਾਕ ਬਾਹਰ ਨੂੰ ਤੁਰੇ
ਸਾਰੀਆਂ ਗੱਲਾਂ। ਆਪਾਂ ਤਾਂ ਸੱਤਵੀਂ 'ਚ ਜੀ, ਵੱਧ ਤੋਂ ਵੱਧ ਦੋ ਚਾਰ ਹੋਰ ਪੜ੍ਹਾਵਾਂਗੇ ਜੀ, ਬਸ ਕੁਛ ਨਹੀਂ।
ਬਾਪ ਦਾ ਸਾਈਨ ਕਰਨ
ਆਪਦੇ ਹਿਸਾਬ ਕਿਤਾਬ ਜੋਗਰਾ ਹੋ ਜੇ ਬਾਈ।
ਬਸ ਜੋੜ ਘਟਾ ਕਰਨ ਲੱਗ ਜੂਗਾ ਬਾਕੀ ਬਾਈ।
ਵਾਲੀ ਆ ਗੱਲ ਆ, ਕਈ ਖੇਡਦੇ ਸ਼ੌਕ ਨੂੰ, ਕਈ
ਵਧੀਆ ਬਾਈ।
ਹਾਂ ਜੀ।
ਚੰਗਾ ਬਾਈ ਯਾਰ, ਬੱਚੇ ਵੀ ਅੱਗੇ ਲਾਈਨ 'ਚ ਪੈਣ, ਸ਼ੌਂਕ ਪਵੇ ਬੱਚੇ ਜਵਾਕਾਂ ਨੂੰ ਕਿ ਨਹੀਂ, ਗਲਤ ਮਲਤ ਕੰਮ ਨਹੀਂ ਕਰਦੇ ਕੁਲਦੀਪ।
ਹਾਂ ਜੀ, ਹਾਂ ਜੀ।
ਤੇ ਵੱਡੇ ਭਾਈ ਤੇਰਾ ਬਹੁਤ ਬਹੁਤ ਸ਼ੁਕਰ ਗਾ, ਤੇ ਬਾਕੀ ਪਿਆਰ ਦੇਖ ਕੇ ਬਾਈ।
ਆਇਓ ਬਾਈ, ਘਰੇ ਆਇਓ, ਜਾਨਵਰ ਘਰੇ ਵੀ ਹੈਗੇ ਨੇ ਵਧੀਆ ਚੰਗੇ।
ਜ਼ਰੂਰ ਮਾਰਾਂਗੇ।
ਘੋੜੀ ਐ ਬਲਕ ਕਹੇ ਤੋਂ ਲੰਮੀ ਹੋ ਜਾਂਦੀ ਹੈ, ਚਾਹੇ ਥੱਲੇ ਪਏ ਰਹੀਏ, ਕੋਈ ਨਹੀਂ, ਆਪਾਂ ਤਾਂ ਆਪ ਬਾਈ ਸਿਖਾਉਣਾ ਸਾਰਾ ਕੁਝ ਯਾਰ, ਹੈਂ।
ਸਾਰਾ ਆਪ ਸਿਖਾਉਣਾ, ਉਹੀ ਗੱਲ ਬਈ ਹਨਾ, ਆਪ ਦੇ ਫੇਰ ਹੀ ਬਾਈ ਭਰੋਸਾ ਕਰਦਾ ਜਾਨਵਰ।
ਹਾਂਜੀ, ਹਾਂਜੀ।
ਹੁਣ ਜੇ ਮੈਂ ਕਹਾਂ ਮੈਂ ਕਿਵੇਂ
ਯਾਰ ਮਿੱਤਰ ਬਹੁਤ ਘੋੜੀਆਂ ਲਿਆਏ ਜੀ। ਇੱਕ ਤਾਂ ਉਹ ਘੋੜੀ ਦਬਾ ਕੇ ਲਿਆਂਦੀ ਹੈ, ਜਸਪਾਲ ਅੰਕਲ ਤੋਂ ਦਬਾ ਕੇ ਲਿਆਂਦੀ ਹੈ 9 ਲੱਖ ਦੀ ਜੀ।
ਠੀਕ ਆ ਬਈ, ਉਹ ਨੂਰੀ ਖੜੀ
ਹਾਂ, ਦਾਰੇ ਕੋਲੇ ਵਗ ਗਿਆ ਘੋੜਾ, ਉਹ ਘੋੜੇ ਤੋਂ ਗੱਭਣ ਹੈ ਜੀ।
ਠੀਕ ਆ।
ਆਹ ਯਾਰ ਦੋਸਤ ਦਾ ਵਛੇਰਾ ਜੀ ਕਾਲੂ ਦਾ, ਇਹਦੇ ਕਨੀ ਵੀ ਮਾੜਾ ਜਿਹਾ।
ਵਪਾਰ ਵਪੂਰ ਦਾ ਵੀ ਕਰਦੇ ਹੋ ਫਿਰ ਮਾੜਾ ਮੋਟਾ?
ਨਹੀਂ ਜੀ, ਵਪਾਰ ਦਾ ਨਹੀਂ ਕਰਦੇ।
ਵਪਾਰ ਦਾ ਨਹੀਂ।
ਨਹੀਂ, ਕਰਨਾ ਵੀ ਨਹੀਂ ਜੀ ਆਪਾਂ, ਸਾਰੀ ਉਮਰ ਹੀ ਨਹੀਂ ਕਰਨਾ। ਜੇ ਕੀ ਕਹਿਣਾ ਵੀ ਆਪਦੇ ਘੋੜੀਆਂ ਦੇ ਜਾਨਵਰ ਦੋ ਚਾਰ ਵੇਚਤੇ, ਉਹ ਨਹੀਂ ਵੀ ਬਾਹਰੋਂ ਲੈ ਕੇ ਤਾਂ ਆਪਾਂ ਵੇਚਣੇ ਨਹੀਂ ਕਿਤੇ ਵੀ।
ਠੀਕ ਆ ਬਾਈ।
ਹੁਣ ਬਾਈ ਬਥੇਰੇ ਲਿਹਾਜ਼ਾਂ ਵਾਲੇ ਬੰਦੇ ਬਾਈ ਕਹਿੰਦੇ ਨੇ ਵੀ ਅਸੀਂ ਤੈਨੂੰ ਘੋੜਾ ਲਿਆ ਦਿੰਦੇ ਹਾਂ ਸਾਮ 70 ਇੰਚ ਦਾ, 71 ਇੰਚ ਦਾ, ਜਿਵੇਂ ਕਹੇਗਾ, ਤੇ ਐਵੇਂ ਕਹਦੀਏ ਸਪੋਰਟ ਬਥੇਰੀ ਹੈ, ਪਰ ਆਪਣਾ ਜਿੰਨਾ ਚਿਰ ਆਪਣੇ ਕੋਲੇ ਨਾਲ ਇਹ ਨੇ, ਓਨਾ ਚਿਰ ਦਿਲ ਹੀ ਨਹੀਂ ਮੰਨਦਾ।
ਦਿਲ ਹੀ ਨਹੀਂ ਮੰਨਦਾ, ਸਹੀ ਗੱਲ।
ਹੈਂ। ਆਪਾਂ ਕੱਲਾ ਕਿਹੜਾ ਕੋਈ ਨਾ ਘੋੜੀਆਂ ਦਾ ਆਪਾਂ ਨੂੰ ਵੀ ਤਮਾ ਤਾਂ ਹੈ ਹੀ ਨਹੀਂ ਵੀ ਉਹ ਚੀਜ਼ ਆਹ ਗੱਲ ਹੈਗੀ ਰਿਪੀਟ।
ਪੈਸਾ ਖੁਸ਼ੀ ਨਹੀਂ ਦਿੰਦਾ ਬਾਈ, ਖੁਸ਼ੀ ਇਹ ਚੀਜ਼ ਆ ਵੀ ਜਿਵੇਂ ਤੂੰ ਪਾਲਦਾ ਇਹਨਾਂ ਨੂੰ ਦਿਲੋਂ, ਤੇਰੇ ਦਿਲ ਨੂੰ ਲੱਗੇ ਹੋਏ ਆ, ਇਹ ਚੀਜ਼ਾਂ ਖੁਸ਼ੀ ਦਿੰਦੀਆਂ।
ਬਾਕੀ ਆਪਾਂ ਬਾਈ ਹੋਰ ਵੀ ਤਿਆਰ ਕਰਾਂਗੇ ਆਪਾਂ, ਆਪਾਂ ਘੋੜਾ ਕਿਤੇ ਵੇਚਣਾ ਹੀ ਨਹੀਂ ਕਿਤੇ ਵੀ। ਅਗਲਾ ਕਹਿੰਦਾ ਮੈਨੂੰ 10 ਲੱਖ ਮਿਲਦਾ, ਮੈਨੂੰ 15 ਮਿਲਦਾ, ਮੈਂ ਵੇਚਦਾ। ਲੈ ਮੈਨੂੰ ਕੋਈ ਕੁਛ ਹੀ ਦੇਵੇ, ਆਪਾਂ ਜਿੰਨਾ ਚਿਰ ਰੱਖਾਂਗੇ ਵੇਚਦੇ ਵੀ ਨਹੀਂ, ਕਿਤੇ ਵੀ ਨਹੀਂ ਵੇਚਦੇ। ਹੈਂ, ਹੁਣ ਆਹ ਜਵਾਕ ਹੈ, ਜਵਾਕ ਨੂੰ ਵੇਚ ਦੇਂਗੇ ਆਪਾਂ?
ਨਹੀਂ ਵੇਚ ਸਕਦੇ।
ਇਹ ਹਜੇ ਆਖੇ ਲੱਗੇ ਨਾ ਲੱਗੇ, ਜੋ ਘਰੇ ਜਾਂਦੇ ਸਾਰਿਆਂ ਤੋਂ ਪਹਿਲਾਂ ਜਾਨਵਰ ਹਿਣਕਣਗੇ।
ਇਹ ਲੱਗਣਗੇ, ਲੱਗਣਗੇ।
ਹਾਂ ਜੀ।
ਇੱਕ ਬਾਕੀ ਤੁਸੀਂ ਦੇਖ ਹੀ ਲਿਆ ਦੋਸਤੋ ਵੀਡੀਓ ਚ ਨਾ, ਪਹਿਲਾਂ ਆਖੇ ਤਾਂ ਬਾਖੂਬੀ ਲੱਗਦੇ ਨੇ ਬਾਈ ਦੇ ਜਾਨਵਰ ਵੀ।
ਤੇ ਵਪਾਰ ਇਹ ਚੀਜ਼ ਆਪਾਂ ਨਹੀਂ।
ਨਹੀਂ ਬਾਈ, ਬਹੁਤ ਵਧੀਆ ਲੱਗਿਆ ਕੁਲਦੀਪ ਬਾਈ ਗੱਲਬਾਤ ਕਰਕੇ ਵੀ, ਤੇ ਬਾਕੀ ਤੁਹਾਡਾ ਸੁਨੇਹਾ ਬਹੁਤ ਵਧੀਆ ਸਾਰਿਆਂ ਨੂੰ, ਹਨਾ?
ਹਾਂ, ਵਧੀਆ ਸ਼ੌਂਕ ਆ ਬਾਈ। ਜਵਾਕ ਜਿਵੇਂ ਹੁਣ ਮੇਲੇ ਤੇ ਆਉਂਦੇ ਆ, ਇਹਨਾਂ ਨੂੰ ਨਾਲ ਲੈ ਕੇ ਆਓ, ਇਹਨਾਂ ਨੂੰ ਜੇ ਮੰਗਦੇ ਆ ਘੋੜੀ ਵਛੇਰੀ ਤਾਂ ਇਹਨਾਂ ਨੂੰ ਦਬਾਓ।
ਦਬਾ ਦਿਓ ਬਾਈ।
ਹੈਂ।
ਹਨਾ?
ਤੇ ਜੇ ਹੁਣ ਬਾਹਰ ਜੇ ਬਾਈ ਘੋੜੀ ਦਬਾਵਾਂਗੇ, ਵਛੇਰੀ ਦਬਾਵਾਂਗੇ, ਉਹਦੇ ਲਗਨ 'ਚ ਲੱਗੇ ਰਹਿਣਗੇ, ਨੀਰਾ ਚਾਰਾ ਪਾਉਣਗੇ।
ਲਗਨ 'ਚ ਲੱਗ ਜਾਣਗੇ,
ਤੇ ਨਹੀਂ ਬਾਈ, ਮੇਰੀ ਗੱਲ ਸੁਣ, ਚਿੱਟਿਆਂ ਕੰਨੀ ਜਾਣਗੇ। ਵੀ ਇਹ ਸ਼ੌਂਕ ਮਾੜਾ ਨਹੀਂ ਗਾ ਕੋਈ, ਵਧੀਆ ਸ਼ੌਂਕ ਹੈ ਜੀ।
ਬਹੁਤ ਵਧੀਆ ਬਾਈ। ਤੇ ਚਲੋ ਦੋਸਤੋ, ਵੀਡੀਓ ਸ਼ੇਅਰ ਕਰੋ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਕੁਲਦੀਪ ਬਾਈ, ਤੁਹਾਡਾ ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ।
ਨਹੀਂ ਮੰਨ ਲਈ।